ਟਰੀਟਮੈਂਟ ਨੂੰ ਕਿਵੇਂ ਦੇਖਦੇ ਮੈਮ ਉਹ ਬੀਬੀ ਬਾਰੇ ਜਿਨਾ ਘੱਟ ਬੋਲਿਆ ਜਾਏ ਚੰਗਾ ਹੈਗਾ ਭਾਜਪਾ ਨੇ ਇਹੋ ਜੀ ਬੀਬੀ ਨੂੰ ਜੇ ਪਹਿਲੇ ਹੀ ਕੰਟਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੇ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਦੀ ਬੁੱਧੀ ਭ੍ਰਿਸ਼ਟ ਹੋ ਜਾਂ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਚ ਤੇ ਇਦੀ ਬੁੱਧੀ ਸੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡਿਆ ਪਾਣ ਦੀ ਗੱਲ ਕਰਦੀ ਹੈ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਅ ਇਹਦੀ ਨਖਦੀ ਕੀਤੀ ਜਾਏ ਮੈਨੂੰ ਲੱਗਦਾ ਹੈ ਘਾਟੇ ਲੈ ਕੇ ਦੂਜੀ ਬੀਬੀ ਦੇ ਬਾਰੇ ਬੋਲਦੇ ਹੋਏ ਮੈਨੂੰ ਦੁੱਖ ਲੱਗਦਾ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਠੀ ਲਿਖਣ ਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਨਾ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਜਿਹੜੇ ਸਮਾਜ ਦੇ ਵਿੱਚ ਵੰਡਿਆ ਪਾ ਰਹੀ ਆ ਰਹੇ ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੇ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ ਆਹ ਬੇਟੀ ਪੜ੍ਹਾਓ ਬੇਟੀ ਬਚਾਓ ਇਹੋ ਜੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸੌ ਤਾਂ ਚੱਕਦੀ ਐ ਮੈਂਬਰ ਆਫ ਪਾਰਲੀਮੈਂਟ ਕੀ ਦੇਣ ਦੀ ਇਕਤਾ ਤੇ ਅਖੰਡਤਾ ਦੀ ਤੇ ਫਿਰ ਸੌ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜਿਹੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਵੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਐ ਬਹੁਤ ਦੁਖ ਦੀ ਗੱਲ ਐ ਤਾਂ ਮੈਂ ਸਖ ਸ਼ਬਦਾਂ ਤੇ ਨਿੰਦਾ ਕਰਦੀ ਆ ਮਾਨ ਸਾਹਿਬ ਕੀ ਬੋਲ ਰਿਹਾ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜਿਹੀ ਗੱਲਾਂ ਬੋਲਨੇ ਮੈਂ ਉਹਦੀ ਵੀ ਨਿੰਦਾ ਕਰਦੀ ਆ ਤੇ ਮਾਨ ਸਾਹਿਬ ਨੂੰ ਤਾਂ ਥੋੜੀ ਆਪ ਤੇ ਉਮਰ ਦਾ ਲਿਹਾਜ਼ ਕਰਦੇ ਹੋ ਆਪ ਦੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹੇ ਤਾਂ ਤੁਹਾਡੇ ਤਾਂ ਕੰਗਨਾ ਰੋਚੇ ਫਰਕ ਹੀ ਰਹਿ ਗਿਆ ਜਿਹੋ ਜੀ ਗੱਲਾਂ ਤੁਸੀਂ ਕਰ ਰਹੇ ਹੋ ਮੈਂ ਉਹ ਠੀਕ ਹੈ ਬਾਂ ਮਾਨ ਨਹੀਂ ਰਹੀ ਹੈਗੀ ਉਹ ਗਲਤ ਕਿਹਾ ਹੈਗਾ ਪਰ ਇਹਦਾ ਜਿਹੜਾ ਮਹਿਲਾ ਕਮਿਸ਼ਨ ਹੈਗਾ ਉਹਨੇ ਨੋਟਿਸ ਵੀ ਦਿੱਤਾ ਹੈਗਾ ਹਰਿਆਣਾ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇਹ ਗੱਲ ਕਹਿੰਦੀ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹ ਹੋ ਜਾ ਕਿਹਾ ਜਾਏ ਅਖੀਰ ਚ ਉਹ ਵੀ ਕਿਸੇ ਦੀ ਧੀ ਹੈਗੀ ਤਿਆਂ ਦੇ ਮਾਨ ਸਾਹਿਬ ਦੀ ਵੀ ਹੈਗੀਆਂ ਤਾਂ ਇਹੋ ਜਿਹੀ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿੱਜੀ ਟਿੱਪਣੀ ਕਰ ਸਕਦੇ ਨਹੀਂ ਪਰ ਕੋਈ ਗੰਦੀ ਗੱਲ ਹੈ ਇਸ ਤਰ੍ਹਾਂ ਕੋਈ ਕਮਿਸ਼ਨ ਹੀ ਹੈ ਜਿਹੜਾ ਹੁਣ ਕਿਸਾਨਾਂ ਦੇ ਬਾਰੇ ਉਹ ਬੋਲਦੇ ਦੇ ਉਹਦੇ ਉੱਤੇ ਲਗਾਮ ਪਾਏ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤੇ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਜ਼ਿੰਮੇਵਾਰ ਸਮਝਦੀ ਹਾਂ ਕਿ ਪਹਿਲੇ ਸਾਡੀ ਮਾਤਾਵਾਂ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਕਾਉ ਕਹਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਉਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੀ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤਾਅ ਕੀਤਾ ਉਹਦੇ ਬਾਅਦ ਕਿਹੋ ਜੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ ਜਿੱਥੇ ਸਿੱਖਾਂ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਜਾਂ ਇਹਨਾਂ ਦਾ ਸੈਂਸਰ ਬੋਰਡ ਸੁੱਤਾ ਪਿਆ ਸੀ ਜਿਹੜੇ ਪਾਸਪੋਰਟ ਦੇ ਥੱਲੇ ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜਿਹੀ ਕਹਰੇ ਬੰਗਲਾਦੇਸ਼ ਦੇ ਹਾਲਾਤ ਕਿਉਂਕਿ ਕਿਸਾਨੀ ਆंदोलਨ 'ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਹੈ ਖਨੋਰੀ ਬਾਰਡਰ 'ਚ ਜਿਹਨਾਂ ਸ਼ੂਬ ਕਰੰਸ ਮੇਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ ਉਹਦੇ ਬਾਰੇ ਮੂੰਹ ਖੋਲਦੀ ਐ ਜੇ ਰੇਪ ਹੋਇਆ ਲਾਸ਼ਾਂ ਮਾੜੀ ਚੀਜ਼ ਆ ਬਹੁਤ ਮੈਂ ਤਾਂ ਮੈਂ ਇੱਕ ਔਰਤ ਹੋਮ ਦੇ ਨਾਤੇ ਇੱਕ ਦੂਜੀ ਔਰਤ ਦੇ ਬਾਰੇ ਬੋਲਣਾ ਨਹੀਂ ਚਾਹਦੀ ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਠਾਰੇ ਚ ਖੜਾ ਕਰਦੀਆਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ ਜੇ ਇਹਨੇ ਹਿੰਦੂ ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ ਕਿਉਂਕਿ ਸਾਡੇ ਦੇਸ਼ ਦੇ ਅੰਦਾਜ਼ਾ ਬਾਰੇ ਬੋਲ ਰਹੀ ਐ ਤੇ ਸਿੱਖਾਂ ਬਾਰੇ ਬੋਲ ਰਹੀ ਐ ਕਦੇ ਅੱਜ ਕੋਈ ਮਾਈਨੋਰਟੀ ਇਸ ਭਾਜਪਾ ਦੇ ਨਾਲ ਨਹੀਂ ਐ ਨਾ 크ਿਸਚਨ ਇਹਨਾਂ ਦੇ ਨਾਲ ਨੇ ਨਾ ਸਿੱਖ ਇਹਨਾਂ ਦੇ ਨਾਲ ਨੇ ਨਾ ਮੁਸਲਮ ਇਹਨਾਂ ਦੇ ਨਾਲੇ ਕਿਉਂਕਿ ਹਰੇਕ ਮਾਈਨੋਰਟੀ ਨੂੰ ਇਹ ਦੂਰ ਕਰਕੇ ਜਿਹੜੀ ਰਾਜਨੀਤੀ ਇਹ ਖੇਡ ਰਹੀ ਹੈ ਦੇਸ਼ ਦੇ ਅਗਲਾੰਦਾ ਕੰਮ ਕਰ ਰਹੀ ਹੈ